ਤੇ ਸ਼ੁਰੂ ਕੀਤਾ ਜੀ।
ਕਾਹਦੇ ਵਾਸਤੇ ਕੱਢਿਆ ਗਿਆ ਜੀ?
ਇਹਦਾ ਫਲੈਗ ਮਾਰਚ ਹੈ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆਂ, ਜਿਹੜੀ ਮੇਨ ਇਲਾਕੇ ਵਿੱਚ ਜਿਹੜੀਆਂ ਚੋਣਾਂ ਅਮਨ ਅਮਾਨ ਨਾਲ ਨੇਪਰੇ ਚੜਾਉਣ ਲਈ ਤੇ ਲੋਕਾਂ ਵਿੱਚ ਇੱਕ ਵਿਸ਼ਵਾਸ ਪੈਦਾ ਕਰਨ ਲਈ ਵੀ ਜਿਹੜੀ ਫੋਰਸ ਹੈ, ਜਿਹੜੀ ਪੁਲਿਸ ਫੋਰਸ ਹੈ, ਉਹਨਾਂ ਦੀ ਹਰ ਟਾਈਮ ਲੋਕਾਂ ਨਾਲ ਨਾਲ ਹੈ। ਤੇ ਜੋ ਲੋਕਾਂ ਨੂੰ ਇੱਕ ਵਧੀਆ ਮੈਸੇਜ ਆਉਂਦਾ ਵੀ ਜਿਹੜੀ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ ਹੈ ਜਾਂ ਫਲੈਗ ਮਾਰਚ ਨੇ ਜਾਂ ਜਿਹੜੀ ਮੋਬਿਲਾਈਜੇਸ਼ਨ ਹੈ, ਉਹਦੇ ਨਾਲ ਲੋਕਾਂ ਨੂੰ ਇੱਕ ਵਧੀਆ ਰਾਹਤ ਮਿਲਦੀ ਹੈ ਤੇ ਲੋਕਾਂ 'ਚ ਵਿਸ਼ਵਾਸ ਪੈਦਾ ਹੁੰਦਾ। ਸੋ ਅ, ਮੈਂ ਲੋਕਾਂ ਨੂੰ ਇਹ ਵੀ ਅਪੀਲ ਕਰਦਾ ਵੀ ਬਾਕੀ ਵਧੀਆ ਅ- ਅਮਨ ਅਮਾਨ ਨਾਲ ਇੰਪਾਰਸ਼ਲ ਹੋ ਕੇ ਆਪਣਾ ਜਿਹੜਾ ਹੈਗਾ ਵੋਟਾਂ ਨੂੰ ਨੇਪਰੇ ਚੜਾਉਣ, ਤੇ ਜਿਹੜੇ ਅਪਰਾਧੀ ਨੇ ਉਹਨਾਂ ਵਾਸਤੇ ਵੀ ਇਹ ਚੀਜ਼ ਦਾ ਮੈਸੇਜ ਹੈ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਕਿਸੇ ਮਾੜੇ ਕੰਮ 'ਚ ਜਾਂ ਕਿਸੇ ਮਾੜੀ ਐਕਟੀਵਿਟੀ ਤੋਂ ਗੁਰੇਜ਼ ਕਰਨ।
ਸਰ, ਜੇ ਲਾਇਸੈਂਸ ਅਸਲੇ ਬਾਹਰ ਆ ਜਾਂ ਜਮ੍ਹਾਂ ਕਰਾਉਣ ਵਾਲੇ ਮੈਸੇਜ ਦੇਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ?
ਹਾਂ, ਲਾਇਸੈਂਸੀ ਅਸਲੇ ਬਿਲਕੁਲ ਠੀਕ ਹੈ। ਜੋ ਜਿਹੜੇ ਅੱਛੇ, ਮੈਂ ਇਹ ਅ- ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਅ, ਆਮ ਪ- ਜਨਤਾ ਨੂੰ ਵੀ ਜਿਹੜਾ ਲ- ਇੱਕ ਅਮਨ ਅਮਾਨ ਨਾਲ ਇਲੈਕਸ਼ਨ ਨੂੰ ਨੇਪਰੇ ਚੜਾਉਣ ਲਈ ਮਾਨਯੋਗ ਕਮੋ- ਚੋਣ ਕਮਿਸ਼ਨ ਦੀਆਂ ਜੋ ਹਦਾਇਤਾਂ ਨੇ, ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਜੋ ਜਿਹੜੇ ਜਿਹੜੇ ਇੰਪਾਰਸ਼ਲ ਲੋਕ ਨੇ ਜਾਂ ਜਿਹੜੇ ਸਾਫ ਸੁਥਰੇ ਲੋਕ ਨੇ, ਉਹਨਾਂ ਨੂੰ ਕਿਸੇ ਗੱਲ ਦੀ ਡਰਨ ਦੀ ਲੋੜ ਨਹੀਂ ਹੈ ਤੇ ਆਪਣੇ ਅਸਲੇ ਜਿਹੜੇ ਪ੍ਰੋਪਰ ਜਮ੍ਹਾਂ ਕਰਾਉਣ।